ਦਾ ਵੀ ਸਬਰ ਹੈ, ਜਿੱਥੇ ਉਹਨਾਂ ਦੇ ਪੁੱਤਰ ਉੱਤੇ ਬੈਠੇ ਸੰਘਰਸ਼ ਕਰ ਰਹੇ ਨੇ, ਉੱਥੇ ਹੀ ਮਾਤਾ ਜੀ ਥੱਲੇ ਬੈਠ ਕੇ ਸੰਘਰਸ਼ ਕਰ ਰਹੇ ਨੇ, ਕਿਉਂਕਿ ਇੱਕ ਮਾਂ ਨੂੰ ਆਪਣੇ ਪੁੱਤ ਦੀ ਬਹੁਤ ਜ਼ਰੂਰਤ ਹੁੰਦੀ ਹੈ।
ਮੈਂ ਬਹੁਤ ਰੋਂਦੀ ਚਾਰ ਪੰਜ ਮਹੀਨੇ ਦਾ ਪੁੱਤ, ਮੈਂ ਦਿਨ ਰਾਤ ਰੋਂਦੀ ਰਹਿੰਦੀ ਸੀ ਪੁੱਤ, ਦਿਨ ਰਾਤ ਦੱਬ ਦੱਬ ਕੇ ਮੈਂ ਰੋਂਦੀ ਰਹਿੰਦੀ ਪੁੱਤ, ਮੇਰਾ ਜੀ ਨਹੀਂ।
ਜੀ। ਤੁਸੀਂ ਕਹਿੰਦੇ ਸੀ ਵੀ ਪਰਿਵਾਰ ਵੱਲ ਵੀ ਦੇਖ।
ਮੈਂ ਪੁੱਤ ਮੈਂ ਬਥੇਰਾ ਮੈਂ ਕਹਿੰਦੀ ਪੁੱਤ ਮੈਂ ਮਰ ਜੂੰਗੀ, ਮੈਨੂੰ ਕਹਿੰਦਾ ਮਰ ਜਾ, ਜੇ ਤੈਨੂੰ ਆਊਗੀ ਤੇਰੀ ਮਰੀ ਤੋਂ ਮੈਂ ਆ ਜਾਊਂਗਾ, ਮੈਂ ਉਤਰਦਾ ਨਹੀਂ ਵੀ ਮਰ ਜਾ, ਮੇਰੇ ਕੋਲ ਨਹੀਂ ਮਰ ਜਾ।
ਜੀ
ਜੇ ਤੂੰ ਮ- ਬੱਬਰ ਸ਼ੇਰ ਦੀ ਮਾਂ ਹੈ ਤਾਂ ਚੜ੍ਹਦੀ ਚ ਕਲਾ ਚ ਰਹੇਂਗੀ, ਜੇ ਤੂੰ ਮੇਰੀ ਮਾਂ ਨਹੀਂ ਤਾਂ ਰੋਂਦੀ ਫਿਰ ਫੇਰੀ ਜਾਂ ਰੋਂਦੀ। ਆਹ ਗੱਲ ਕਹਿੰਦਾ ਸੀ ਬੇਟੇ ਮੈਨੂੰ। ਹਾਂ, ਸਤਾਰਾਂ ਸਾਲ ਦੀ ਉਮਰ ਚ ਤਾਂ ਇਹਨੇ ਇੱਕ ਐਡਾ ਵੱਡਾ ਢੱਠੇ ਨਾਲ ਇਹਨੇ ਯੁੱਧ ਲਾਇਆ ਰਮਾਏ ਨੇ ਕਿਸੇ ਦੀ ਮਤਲਬ ਪਿੰਡ ਚੋਂ ਉਹਦੀ ਆਪਣਾ ਲਾਸ਼ ਕਿਸੇ ਦੀ ਮੰਗੀ ਹੋਈ ਲਾਸ਼ ਸੀ, ਉਹ ਸਾਰੇ ਪਿੰਡ ਨੂੰ ਤੰਗ ਕਰਦਾ ਸੀ, ਸਾਰੇ ਪਿੰਡ ਦੇ ਡੰਗਰਾਂ ਨੂੰ ਬਾਹਰ ਬੰਨੇ ਹੋਇਆਂ ਨੂੰ ਮਾਰਦਾ ਸੀ, ਬੁਰਾ ਹਾਲ ਕਰਕੇ ਸੀ ਪਿੰਡ ਦਾ, ਕੋਈ ਨਹੀਂ ਗਿਆ।
ਜੀ। ਹੂੰ ਨਹੀਂ ਗਿਆ।
ਇਹਨੇ ਬੇਟੇ ਬਾਬਾ ਮੇਰੇ ਬਾਜਾਂ ਵਾਲੇ ਨੇ ਹੀ ਜੀ ਇਹਦੇ ਬ- ਬਹੁਤ ਭਰੀ ਜਾਨ, ਇਹਨੇ ਇੱਕ ਲਗਤ ਖਿੱਚ ਕੇ ਲਾਸ਼ ਚਿੱਤ ਮਾਰਿਆ ਢੱਠਾ, ਵਾਹ ਇੰਨਾ ਕੁੱਟਿਆ, ਫਿਰ ਉਹ ਢੱਠਾ ਲਾਸ਼ ਬਗਾਨੀ ਉਹਦੇ ਸਿੰਗਾਂ ਚੋਂ ਕੱਢ ਕੇ ਉਹਦੇ ਘਰੇ ਪਹੁੰਚਾਤੀ ਲਾਸ਼।
ਜੀ।
ਬੇਟੇ ਐਡਾ ਬੱਬਰ ਸ਼ੇਰ, ਕਿੰਨੀਆਂ ਇਹਨੇ ਤਿੰਨ ਚਾਰ ਇਹਨੇ ਕੁੜੀਆਂ ਵਸਾਤੀਆਂ ਪਿੰਡ 'ਚ, ਜਿਹੜੀਆਂ ਕੁੜੀਆਂ ਦੇ ਬੁਰੇ ਹਾਲ ਕਰ ਰਹੇ ਤੇ ਨਾ ਕੁੱਟ-ਕੁੱਟ ਕੇ, ਉਹ ਕੁੜੀਆਂ ਅੱਜ ਇਹਨੂੰ ਸੀਸਾਂ ਦਿੰਦੀਆਂ ਨੇ ਵੀ ਸਾਡਾ ਗੁਰਜੀਤ ਭਾਈ ਫੌਜੀ ਵੀ ਉਹਨੇ ਐਡਾ ਉਹ ਕਰਿਆ ਵੀ ਦੇਖੋ ਸਾਨੂੰ ਅਸੀਂ ਮੌਜਾਂ ਨਾਲ।
ਜੀ। ਹਾਂ ਜੀ।
ਹਾਂ।
ਗੁਰਜੀਤ ਸਿੰਘ ਜੀ ਨੂੰ ਟਾਵਰ ਤੇ ਬੈਠਿਆ ਹੋਇਆ ਇੱਕ ਸਾਲ ਪੂਰਾ ਹੋਣ ਵਾਲਾ ਹੈ। ਅੱਜ ਜਿੱਥੇ ਰਾਮ ਸਿੰਘ ਰਾਣਾ ਜੀ ਵੱਲੋਂ ਵੱਡਾ ਕਾਫਲਾ ਸਮਾਣਾ ਟਾਵਰ ਦੇ ਲੈ ਕੇ ਪਹੁੰਚੇ ਨੇ, ਜਿੱਥੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਅ, ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਅੱਜ ਖਾਸ ਤੌਰ ਤੇ ਇੱਥੇ ਸਰਬ ਧਰਮ ਰੱਖਿਆ ਸੰਮੇਲਨ ਰੱਖਿਆ ਗਿਆ, ਜਿਹਦੇ ਵਿੱਚ ਸਾਰੇ ਧਰਮਾਂ ਨੇ ਸ਼ਮੂਲੀਅਤ ਕੀਤੀ ਤੇ ਇਹ ਕਿਹਾ ਗਿਆ ਕਿ ਕਿਸੇ ਵੀ ਧਰਮ ਦੇ ਗ੍ਰੰਥ ਦੀ ਬੇਅਦਬੀ ਸਹਿਣ ਨਹੀਂ ਹੋਏਗੀ, ਉਹ ਚਾਹੇ ਗੀਤਾ, ਕੁਰਾਨ, ਬਾਈਬਲ ਜਾਂ ਗੁਰੂ ਗ੍ਰੰਥ ਸਾਹਿਬ ਜੀ ਹੋਣ। ਪਰ ਗੱਲ ਤਾਂ ਕਾਨੂੰਨ ਦੀ ਹੈ, ਜੇ ਅ, ਕੈਬਨਿਟ ਚ ਪਾਸ ਹੋ ਜਾਂਦਾ ਤਾਂ ਕਿਦੋਂ ਕੁ ਤੱਕ ਲੋਕ ਰਾਏ ਲੈਣੀ ਆ। ਮਾਤਾ ਦਾ ਵੀ ਸਬਰ ਹੈ, ਜਿੱਥੇ ਉਹਨਾਂ ਦੇ ਪੁੱਤਰ ਉੱਤੇ ਬੈਠੇ ਸੰਘਰਸ਼ ਕਰ ਰਹੇ ਨੇ, ਉੱਥੇ ਹੀ ਮਾਤਾ ਜੀ ਥੱਲੇ ਬੈਠ ਕੇ ਸੰਘਰਸ਼ ਕਰ ਰਹੇ ਨੇ, ਕਿਉਂਕਿ ਇੱਕ ਮਾਂ ਨੂੰ ਆਪਣੇ ਪੁੱਤ ਦੀ ਬਹੁਤ ਜ਼ਰੂਰਤ ਹੁੰਦੀ ਹੈ। ਪਰ ਉਹ ਪੁੱਤ ਜਦੋਂ ਇਹ ਸੁਣਨ ਚ ਆਵੇ ਕਿ ਟਾਵਰ ਤੇ ਬੈਠਾ ਇੱਕ, ਜਿਵੇਂ ਆਪਾਂ ਕਹਿੰਦੇ ਆ ਕਿ ਇੱਕ ਕੈਦੀਆਂ ਵਾਂਗੂ ਉੱਥੇ ਬੈਠ ਕੇ ਉਹ ਆਪਣੀ ਜ਼ਿੰਦਗੀ ਗੁਜ਼ਾਰ ਰਿਹਾ, ਹਾਲਾਂਕਿ ਬਾਣੀ ਦੇ ਨਾਲ ਉਹਨਾਂ ਦੀ ਲਿਵ ਲੱਗੀ ਹੋਈ ਹੈ, ਉਹ ਚੜ੍ਹਦੀ ਕਲਾ ਦੇ ਵਿੱਚ ਨੇ, ਪਰ ਫਿਰ ਵੀ ਮਾਂ ਦਾ ਸਬਰ ਹੁੰਦਾ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਬੇਟੇ, ਵਾਹਿਗੁਰੂ ਜੀ ਕੀ ਫਤਿਹ ਪੁੱਤਰ।
ਅੱਜ ਕੀ ਕਹਿਣਾ ਚਾਹੋਗੇ ਮਾਤਾ ਜੀ, ਜਿਹੜੇ ਕਹਿੰਦੇ ਨੇ ਕਿ ਭਾਈ ਗੁਰਜੀਤ ਸਿੰਘ ਜੀ ਦੇ ਨਾਲ ਕੋਈ ਨਹੀਂ ਖੜਾ, ਪਰ ਇੱਕ ਗੱਲ ਹੈ, ਜੇ ਹਲੂਣਾ ਉਹਨਾਂ ਨੇ ਰਾਮ ਸਿੰਘ ਰਾਣਾ ਨੂੰ ਦਿੱਤੀ ਤਾਂ ਉਹ ਕਾਫਲਾ ਲੈ ਕੇ ਪਹੁੰਚ ਗਿਆ, ਕੀ ਕਹਿਣਾ ਚਾਹੋਗੇ ਇਸ ਚੀਜ਼ ਬਾਰੇ?
ਬੇਟਾ ਜੀ, ਮੈਂ ਇਸ ਗੱਲ ਤੇ ਬਹੁਤ ਵੱਡਾ, ਮੈਨੂੰ ਬਹੁਤ ਹੌਸਲਾ ਹੋ ਗਿਆ ਪੁੱਤਰ।
ਹੂੰ।
ਮੈਨੂੰ ਇੰਨੀ ਖੁਸ਼ੀ ਹੋ ਗਈ ਪੁੱਤਰ, ਅੱਜ ਅੱਜ ਤੱਕ ਨਹੀਂ ਬੇਟੇ ਹੋਈ ਤੀ, ਸਾਲ ਹੋ ਗਿਆ, ਇੰਨਾ ਇਕੱਠ ਅੱਜ ਤੱਕ ਨਹੀਂ ਪੁੱਤਰ ਹੋਇਆ ਤੀ।
ਜੀ। ਹੂੰ
ਮੈਂ ਮੇਰੇ ਬੇਟੇ ਦਾ, ਰਾਣੇ ਦਾ ਬਹੁਤ ਬਹੁਤ ਜ਼ਿਆਦੇ ਸ਼ੁਕਰਾਨਾ ਕਰਦੀ ਆ ਮੇਰੇ ਬੇਟੇ ਦਾ ਵੀ ਉਹਨੇ ਐਡਾ ਵੱਡਾ ਹੰਬਲਾ ਮਾਰਿਆ, ਸਾਰੇ ਕੰਮ ਛੱਡ ਕੇ ਮੇਰਾ ਬੇਟਾ ਉਹ ਦੇਖ ਇੱਥੇ ਪਹੁੰਚਿਆ ਆਪਦੇ ਵੀਰ ਦੀ।
ਤੇ ਬਾਰਾਂ ਤਰੀਕ ਨੂੰ ਵੀ ਇਕੱਠ ਕਰਨ ਲਈ ਉਹਨਾਂ ਨੇ ਕਹਿਤਾ
ਇੱਕ ਹਾਂ ਬੇਟੇ, ਬਾਰਾਂ ਤਰੀਕ ਨੂੰ ਕਹੇ ਤਾਂ ਉਹਨੂੰ ਵੱਧ ਤੋਂ ਵੱਧ ਇਕੱਠ ਕਰੂਗਾ।
ਜੀ।
ਹਾਂ ਬੇਟੇ, ਰਾਣਾ ਬਹੁਤ ਪਿੱਛੇ ਨਹੀਂ ਹਟਦਾ, ਬਹੁਤ ਬੱਬਰ ਸ਼ੇਰ ਹੈ ਬੇਟੇ, ਬਹੁਤ ਜ਼ਿਆਦੇ ਸਾਫ਼ ਦਿਲ ਦਾ ਬੰਦਾ ਪੁੱਤ, ਬੰਦੇ ਦਾ ਪਤਾ ਲੱਗ ਜਾਂਦਾ ਹੈ।
ਜੀ। ਅੱਜ ਦੇ ਕਾਫਲੇ ਨੂੰ ਵੇਖ ਕੇ ਹੂੰ ਹੂੰ
ਜਿਵੇਂ ਗੁਰਜੀਤ ਹੈ, ਹਾਂ ਜਿਵੇਂ ਗੁਰਜੀਤ ਹੈ ਨਾ ਪੁੱਤਰ, ਉਹ ਹੈ ਜੀ ਭਾਈ, ਉਹਨੂੰ ਉਹ ਮਿਲ ਗਿਆ ਪੁੱਤਰ। ਉਹ ਵਾਹਿਗੁਰੂ ਨੇ ਬਾਜਾਂ ਵਾਲੇ ਨੇ ਬਾਜ ਮਾਰੀ ਪੁੱਤ, ਉਹਨੇ ਲੰਬਰ ਦੇਖਿਆ ਆ ਟਰੈਕਟਰਾਂ ਦਾ, ਜਦ ਵੀ ਗਿਆਰਾਂ ਸੌ ਟਰੈਕਟਰ, ਉਹਨੇ ਲੰਬਰ ਦੇਖਿਆ ਪੁੱਤ, ਹੋਰ ਨਾ ਦੁਨੀਆ ਬਥੇਰਾ ਕਿੱਦੇ ਦਾ ਹਾੜੇ ਕੱਢ ਰਹੇ ਸਭ ਦੇ। ਉਹ ਕਹਿੰਦਾ ਮੈਨੂੰ ਬਾਜਾਂ ਵਾਲੇ ਨੇ ਪੁੱਤ, ਬਾਜਾਂ ਵਾਲਾ ਉਹਦੇ ਨਾਲ ਹੈ, ਕਲਗੀਆਂ ਵਾਲਾ ਪਾਤਸ਼ਾਹ ਸ਼ਹੀਦ ਸਿੰਘ ਉਹਦੇ ਨਾਲ ਨੇ ਪੁੱਤਰ ਹਰ ਵਕਤ।
ਜੀ।
ਜਦ ਉਹ ਕਹਿੰਦਾ ਮੈਂ ਨੰਬਰ ਦੇਖਿਆ, ਕਹਿੰਦਾ ਮੈਨੂੰ ਬਾਜਾਂ ਵਾਲੇ ਨੇ ਕਿਹਾ ਵੀ ਤੂੰ ਇਹ ਸਿੰਘ ਨੂੰ ਫੋਨ ਕਰ ਬੇਟਾ।
ਹੂੰ
ਉਹਨੂੰ ਫੋਨ ਦੋ ਬੈਲਾਂ ਵੱਜਣ ਨਾਲ ਰਾਮ ਸਿੰਘ ਨੇ ਫੋਨ ਚੱਕ ਲਿਆ ਬੇਟੇ।
ਜੀ।
ਉਹਨੇ ਜਦ ਫੋਨ ਚੱਕ ਕੇ ਉਹਨੇ ਨਾਲ ਦੀ ਨਾਲ ਕਿਹਾ, ਕਹਿੰਦਾ ਵੀ ਬਾਬਾ ਜੀ, ਕਹਿੰਦਾ ਤੁਸੀਂ ਮੈਨੂੰ ਕਾਲ ਵੀਡੀਓ ਕਾਲ ਕਰੋ। ਵੀਡੀਓ ਕਾਲ ਕਰੀ ਜਦ ਗੁਰਜੀਤ ਸਿੰਘ ਨੇ ਬੇਟਾ, ਉਹਦੇ ਅੱਖਾਂ 'ਚੋਂ ਪਾਣੀ ਆ ਗਿਆ ਪੁੱਤਰ, ਵੀ ਇੰਨੇ ਉੱਚੇ ਬੈਠਾ, ਵੀ ਇੰਨਾ ਸੰਗਾ ਸਾਲ ਹੋ ਗਿਆ ਵੀ ਤੁਸੀਂ ਕਿਵੇਂ।
ਹੂੰ
ਬਸ ਉਹ ਕਹਿੰਦਾ ਵੀ ਹੁਣ ਨਾ ਮੈਂ ਮੈਨੂੰ ਚੈਨ ਹੈ, ਨਾ ਮੈਂ ਚੈਨ ਪਾਵਾਂ, ਮੈਨੂੰ ਨੀਂਦ ਆਵੇ, ਨਾ ਮੈਂ ਕਿਸੇ ਨੂੰ ਪੈਣ ਦੇਵਾਂ, ਵੀ ਜਿੰਨਾ ਚਿਰ ਇਹ ਕਾਨੂੰਨ ਪਾਸ ਨਹੀਂ ਹੁੰਦੇ।
ਇਹ ਰਾਣਾ ਸਿੰਘ ਜੀ ਨੇ ਵਾਅਦਾ ਕੀਤਾ।
ਰਾਣਾ ਸਿੰਘ ਦੇ, ਹਾਂ ਬੇਟੇ, ਰਾਣਾ ਸਿੰਘ ਦੇ ਇਹ ਜ਼ਬਾਨੀ ਗੱਲਾਂ ਨੇ। ਉਹ ਕਹਿੰਦਾ ਮੈਂ ਹੁਣ ਨਾ ਚੈਨ ਨਾਲ ਬੈਠਾ, ਨਾ ਮੈਂ ਬੈਠਣ ਦੇਵਾਂ ਕਿਸੇ ਨੂੰ, ਵੀ ਤੂੰ ਫਿਕਰ ਨਾ ਕਰ, ਮੈਂ ਇਹ ਕਾਰਜ ਸਾਰੇ ਇਹ ਆਪਣੇ ਸੁੱਧ ਹੋ ਜਾਣਗੇ।
ਹੂੰ ਅੱਜ ਹੌਸਲਾ ਹੋਇਆ ਤੁਹਾਨੂੰ ਕਿ ਪੁੱਤ ਦੇ ਹੱਕ ਦੇ ਵਿੱਚ ਸਾਰੇ ਖੜੇ ਹੋਏ ਆ
ਬਹੁਤ ਜ਼ਿਆਦੇ ਪੁੱਤ, ਬਹੁਤ ਜ਼ਿਆਦੇ ਬੇਟੇ, ਬਹੁਤ ਜ਼ਿਆਦੇ ਪੁੱਤ, ਮੈਨੂੰ ਹੌਸਲਾ ਹੈ ਪੁੱਤਰ ਹੈ ਮੈਨੂੰ ਬਹੁਤ, ਮੈਨੂੰ ਕੌਮ ਤੇ ਮੇਰੀ ਇੰਨੀ ਕੌਮ ਇਕੱਠੀ ਹੋ ਗਈ, ਇੰਨੇ ਖਾਲਸੇ ਮੇਰੇ ਗੁਰੂ ਦੇ, ਦੇਖ ਬੇਟੇ ਕਿੰਨੇ ਕਿੰਨੇ ਖਾਲਸੇ ਆਏ ਨੇ ਅੱਜ।
ਕੌਮ।
ਬਹੁਤ ਪੁੱਤ ਮੈਨੂੰ ਬਹੁਤ ਖੁਸ਼ੀ ਹੈ।
ਔਰ ਜਿਹੜੇ ਮਾਤਾ ਜੀ ਤੁਹਾਡੇ ਨਾਲ ਬੈਠੇ ਹੋਏ ਨੇ, ਜਿਨ੍ਹਾਂ ਨੇ ਕਿਸਾਨੀ ਅੰਦੋਲਨ 'ਚ ਵੀ ਲਗਾਤਾਰ ਸੰਘਰਸ਼ ਕੀਤਾ, ਮੋਰਚੇ ਕੌਮੀ ਇਨਸਾਫ ਮੋਰਚੇ 'ਚ ਵੀ ਡਟੇ ਹੋਏ ਨੇ ਤੇ ਅੱਜ ਭਾਈ ਗੁਰਜੀਤ ਦੇ ਹੱਕ ਦੇ ਵਿੱਚ ਵੀ ਖੜੇ।
ਵਾਹਿਗੁਰੂ ਵਾਹਿਗੁਰੂ,
ਦੇਖੋ ਇੰਨੇ ਬਜ਼ੁਰਗ ਮਾਤਾ ਜੀ ਆ, ਬੱਸਾਂ ਤੇ ਚੜ੍ਹ ਕੇ ਸੰਘਰਸ਼ ਕਰਨ ਲਈ ਪਹੁੰਚ ਗਏ।
ਸਦਕੇ ਜਾਵਾਂ ਨੀ, ਸਦਕੇ ਜਾਵਾਂ ਮੈਂ ਮੈਂ ਇਹ ਜਿਹੇ ਮਾਵਾਂ ਦੀ, ਇਹੋ ਜਿਹੇ ਮੇਰੇ ਮਾਵਾਂ ਦੀ ਮੈਂ ਦੇਣ ਦੇ ਸਕਦੀ ਹਾਂ ਕਿਤੇ ਹੈ?
ਉੱਥੇ ਵੀ ਤਿੰਨ ਸਾਲ ਹੋ ਗਏ ਬੈਠੇ ਨੂੰ।
ਇਹਨਾਂ ਦਾ ਮੈਂ ਦੇਣ ਨਹੀਂ ਦੇ ਸਕਦੀ।
ਹੂੰ
ਇਹ ਵਾਹਿਗੁਰੂ ਇਹਦੇ ਵਿੱਚ ਵਸਿਆ ਹੋਇਆ ਹੈ,
ਤੈਨੂੰ ਐਂ ਕਹਿੰਦੀ ਆ
ਜੀ, ਪਾਣੀ ਪੀ ਲਓ ਤੁਸੀਂ।
ਅੰਗ ਸੰਗ ਹੈ ਇਹਨਾਂ ਦੇ ਨਾਲ ਹੈ ਨਾ।
ਵੀ ਹੁਣ ਤੂੰ ਦਿਲ ਰੱਖ,
ਮੈਂ ਦਿਲ ਤੁਹਾਡੇ ਨਾਲ, ਮੈਨੂੰ ਦਿਲ ਹੈ, ਦਿਲ ਹੈ ਮੈਨੂੰ, ਹਾਂ ਦਿਲ ਹੈ, ਹਾਂ ਮੈਨੂੰ ਸੂਰਮਾ
ਤੂੰ ਦਿਲ ਰੱਖ, ਵਾਹਿਗੁਰੂ ਨੇ ਤੈਨੂੰ ਇਹੋ ਜਿਹਾ ਅਮ, ਕੋਈ
ਪੁੱਤ ਦਿੱਤਾ।
ਇਹ ਤਾਂ ਹਾਂ
ਮਾਹ ਕੋਈ ਵਾਹਿਗੁਰੂ ਨੇ ਤੁਹਾਨੂੰ ਇਹੋ ਜਿਹਾ ਪੁੱਤ ਦਿੱਤਾ ਬਾਬਰ ਸ਼ੇਰ, ਜਿਹੜਾ ਨਾ ਹਾਰੇ ਨਾ ਹਾਰਨ ਦੇਵੇ।
ਇਹ ਇਹ ਤਾਂ ਪੁੱਤਰ ਪਹਿਲੇ ਦਿਨ ਦਾ, ਇਹ ਤਾਂ ਛੋਟਾ ਜੀ ਬੱਬਰ ਸ਼ੇਰ ਸੀ ਬੇਟੇ। ਇਹਨੇ ਪੁੱਤਰ ਉਹ ਕੰਮ ਕਰੇ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਹਾਂ ਜੀ ਜੀ ਬਿਲਕੁਲ, ਜ਼ਰੂਰ ਦੱਸੋ।
ਬੱਬਰ ਸ਼ੇਰਾਂ ਵਾਲੇ, ਸਾਰੇ ਬੱਬਰ ਸ਼ੇਰਾਂ ਵਾਲੇ ਕੰਮ ਕਰੇ ਨੇ ਪੁੱਤਰ ਨੇ।
ਤਾਂ ਵਗ ਗਿਆ, ਉਹ ਤਾਂ ਵਗ ਗਿਆ।
ਨਹੀਂ ਬੇਟੇ, ਨਹੀਂ ਪੁੱਤਰ, ਨਹੀਂ
ਮਾਤਾ ਜੀ, ਇਹੋ ਜਿਹੇ ਕਿਹੜੇ ਕੰਮ ਜਿਹੜੇ ਇਹਨਾਂ ਨੇ ਜਵਾਨੀ ਵੇਲੇ ਵੀ ਕਰ ਦਿੱਤੇ ਤੇ ਅੱਜ ਵੀ ਕੌਮ ਲਈ ਡਟੇ ਹੋਏ?
ਬੇਟੇ ਉਹਨੇ ਜਵਾਨੀ ਮਾਂ ਇਹਨੇ ਨਾ ਇਹਨੇ ਪੁੱਤਰ ਸ- ਸਤਾਰਾਂ ਸਾਲ ਦੀ ਉਮਰ ਚ ਤਾਂ ਇਹਨੇ ਇੱਕ ਐਡਾ ਵੱਡਾ ਢੱਠੇ ਨਾਲ ਇਹਨੇ ਜੁੱਧ ਲਾਇਆ।
ਹਾਂ ਜੀ।
ਰਮਾਏ ਨੇ ਕਿਸੇ ਦੀ ਮਤਲਬ ਪਿੰਡ ਚੋਂ ਉਹਦੀ ਆਪਣਾ ਲਾਸ਼, ਕਿਸੇ ਦੀ ਮੰਗੀ ਹੋਈ ਲਾਸ਼ ਸੀ, ਉਹ ਸਾਰੇ ਪਿੰਡ ਨੂੰ ਤੰਗ ਕਰਦਾ ਸੀ, ਸਾਰੇ ਪਿੰਡ ਦੇ ਡੰਗਰਾਂ ਨੂੰ ਬਾਹਰ ਬੰਨੇ ਹੋਏ ਨੂੰ ਮਾਰਦਾ ਸੀ, ਬੁਰਾ ਹਾਲ ਕਰਕੇ ਸੀ ਪਿੰਡ ਦਾ।
ਹੂੰ।
ਮੁੰਡੇ ਨਾਲ ਲਾ ਕੇ ਲੱਗੇ ਕਹਿਣ ਵੀ ਚੱਲ ਵੀ ਆਪਾਂ ਇਹ ਕੰਮ ਕਰੀਏ, ਇਹ ਸਭ ਤੋਂ ਮੂਹਰੇ ਹੁੰਦਾ ਸੀ। ਇਹਨੂੰ ਲੱਗੇ ਗੁਰਜੀਤ ਨੂੰ ਕਹਿਣ ਵੀ ਚੱਲ ਗੁਰਜੀਤ ਵੀ ਤੂੰ, ਇਹਨੇ ਉਹਦੇ ਢੱਠੇ ਦੇ ਗਲ 'ਚ ਸਿੰਗਾਂ 'ਚ ਰੱਸਾ ਪਾ ਲਿਆ। ਰੱਸਾ ਪਾ ਲਿਆ, ਜਦੋਂ ਖਿੱਚ ਕੇ ਲੈ ਗਿਆ, ਐਡਾ ਤਕੜਾ ਢੱਠਾ, ਐਡੇ ਐਡੇ ਉਹਦੇ ਸਿੰਗ ਤੇ।
ਅੱਛਾ ਜੀ।
ਇਹ ਸਾਰੇ ਪਿੱਛੇ, ਸਾਰੇ ਪਿੰਡ ਦੇ ਮੁੰਡੇ ਸਾਰੇ ਪਿੱਛੇ ਹਟ ਗਏ, ਸਾਰੇ ਆਪੋ ਆਪਦੇ ਘਰਾਂ 'ਚ ਵਗ ਗਏ।
ਹੂੰ।
ਇਹ ਕੱਲਾ ਉਹਦੇ ਮਗਰ ਦੋ ਤਿੰਨ ਪਿੰਡ ਲੰਘ ਕੇ, ਖੇੜੀ ਤੋਂ ਦੋ ਤਿੰਨ ਪਿੰਡ ਲੰਘ ਕੇ ਸਾਰੇ ਅਸੀਂ ਸਾਰੇ ਤੜਫੀਏ, ਛੋਟਾ ਬੇਟਾ ਵੀ ਤੜਫੇ ਵੀ ਕੱਲਾ ਵੀ ਉਹਨੂੰ ਮਾਰ ਦੂਗਾ, ਵੀ ਉਹ ਕੱਲਾ ਵਗ ਗਿਆ, ਵੀ ਹੁਣ ਕਿਵੇਂ ਕਰੀਏ, ਕੀ ਕਰੀਏ। ਮੈਂ ਕਹਾਂ ਵੀ ਤੁਸੀਂ ਨਾਲ ਵਗ ਜਾਓ ਦੋਏ, ਕੋਈ ਨਾ ਪੁੱਤ ਵੀ ਤੁਸੀਂ ਨਾਲ ਵਗ ਜਾਓ, ਵੀ ਤੇਰੇ ਡੇ ਪਾਪੇ ਨੂੰ ਲੈ ਜਾ, ਨਾ ਤੂੰ ਵਗ ਜਾ ਪੁੱਤ, ਤੁਸੀਂ ਤਾਂ ਵਗ ਜਾਓ, ਹੋਰ ਤਾਂ ਕੋਈ ਨਹੀਂ ਗਿਆ।
ਹਾਂ, ਨਹੀਂ ਗਿਆ।
ਇਹਨੇ ਬੇਟੇ ਬਾਬਾ ਮੇਰੇ ਬਾਜਾਂ ਵਾਲੇ ਨੇ ਜੀ ਇਹਦੇ ਬ- ਬਹੁ ਭਰੀ ਜਾਨ, ਇਹਨੇ ਇੱਕ ਲਗਤ ਖਿੱਚ ਕੇ ਲਾਸ਼ ਚਿੱਤ ਮਾਰਿਆ ਢੱਠਾ, ਇੰਨਾ ਕੁੱਟਿਆ, ਫਿਰ ਉਹ ਢੱਠਾ ਲਾਸ਼ ਬਗਾਨੀ ਉਹਦੇ ਸਿੰਗਾਂ ਚੋਂ ਕੱਢ ਕੇ ਉਹਦੇ ਘਰੇ ਪਹੁੰਚਾਤੀ ਲਾਸ਼।
ਜੀ।
ਬੇਟੇ ਐਡਾ ਬੱਬਰ ਸ਼ੇਰ, ਕਿੰਨੀਆਂ ਇਹਨੇ ਤਿੰਨ ਚਾਰ ਇਹਨੇ ਕੁੜੀਆਂ ਵਸਾਤੀਆਂ ਪਿੰਡ 'ਚ, ਜਿਹੜੀਆਂ ਕੁੜੀਆਂ ਦੇ ਬੁਰੇ ਹਾਲ ਕਰ ਰਹੇ ਤੇ ਨਾ ਕੁੱਟ-ਕੁੱਟ ਕੇ, ਉਹ ਕੁੜੀਆਂ ਅੱਜ ਇਹਨੂੰ ਸੀਸਾਂ ਦਿੰਦੀਆਂ ਨੇ ਵੀ ਸਾਡਾ ਗੁਰਜੀਤ ਭਾਈ ਫੌਜੀ ਵੀ ਉਹਨੇ ਐਡਾ ਉਹ ਕਰਿਆ ਵੀ ਦੇਖੋ ਸਾਨੂੰ ਅਸੀਂ ਮੌਜਾਂ ਨਾਲ, ਹਾਂ ਕੋਈ ਨੀ ਚੰਗਾ ਕੋਈ ਨੀ ਵੀ ਅਸੀਂ ਮੌਜਾਂ ਨਾਲ ਅਸੀਂ ਬਸ ਰਹੇ ਅੱਜ, ਸਾਨੂੰ ਕੋਈ ਦੁੱਖ ਨਹੀਂ ਹੈਗਾ।
ਜੀ। ਹਾਂ। ਜੀ। ਜੀ। ਜੀ।
ਉਹ ਇੰਨੀਆਂ ਸੀਸਾਂ ਦਿੰਦੀਆਂ ਨੇ ਬੇਟੇ। ਬਹੁਤ ਇਹ ਜ਼ੁਲਮ ਨਹੀਂ ਚੱਲਦਾ, ਜ਼ੁਲਮ ਤਾਂ ਪੁੱਤ ਆਪਦੀ ਅੱਖੀਂ ਦੇਖ ਕੇ ਇਹਨੇ ਕੋਈ ਨਹੀਂ ਚੱਲਿਆ, ਇਹਨੇ ਸਭ ਦੇ ਕੁੱਟ ਕਟਾਪੇ ਕਰੇ ਨੇ ਪੁੱਤਰ, ਮੈਂ ਅੱਜ ਦੱਸ ਰਹੀ ਹਾਂ ਬੇਟੇ।
ਜੀ। ਬਿਲਕੁਲ। ਤੁਹਾਡੇ ਨਾਲ ਜ਼ਿਕਰ ਕਰਦੇ ਸੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਵੀ ਇੰਨੀਆਂ ਬੇਅਦਬੀਆਂ ਹੋ।
ਹਾਂ ਬੇਟੇ, ਮੇਰੇ ਨਾਲ ਤਾਂ ਪੰਜ ਛੇ ਸਾਲ ਦੇ ਕਰਦੇ ਤੇ ਪੁੱਤ ਮੇਰੇ ਕੋਲੇ।
ਜੀ।
ਮੈਂ ਪੁੱਤ ਦੇਖ ਅਸੀਂ ਗਰੀਬ ਬੰਦੇ ਆ ਪੁੱਤ, ਦੇਖ ਐਡੇ ਤਾਂ ਅਸੀਂ ਤਾਂ ਹਟਾਏ ਨਹੀਂ ਪੁੱਤ ਵੀ ਅਸੀਂ ਸਰਕਾਰਾਂ ਨਾਲ ਜਾਂ ਕਿਸੇ ਹੋਰ ਨਾਲ ਮੱਥਾ ਲਾ ਲਈਏ। ਮੇਰੇ ਕਹਿਣ ਦੀ ਗੱਲ ਹੈ ਤਾਂ ਉਹ ਤਾਂ ਬੱਬਰ ਸ਼ੇਰ ਲਾਈ ਬੈਠਾ, ਉਹ ਤਾਂ ਮੈਨੂੰ ਕਹਿੰਦਾ, ਮੈਂ ਕਹਿੰਦੀ ਪੁੱਤ ਵੀ ਤੂੰ ਆਪਾਂ ਕੀ ਕਰ ਸਕਦੇ ਆ, ਮੈਨੂੰ ਆ ਕੇ ਕਹਿੰਦਾ ਮਾਂ ਫਲਾਣੇ ਥਾਂ ਬੇਅਦਬੀ ਹੋ ਗਈ, ਇੱਥੇ ਬੇਅਦਬੀ ਹੋ ਗਈ।
ਬਿਲਕੁਲ। ਲਾਈਵ ਹੈ।
ਮੈਂ ਕਹਿੰਦੀ ਪੁੱਤਰ ਆਪਾਂ ਕੀ ਕਰ ਸਕਦੇ ਆ ਗੁਰਜੀਤ, ਆਪਾਂ ਕੁਛ ਨਹੀਂ ਪੁੱਤ ਕਰ ਸਕਦੇ। ਮੈਨੂੰ ਡਰ ਲੱਗਦਾ ਹੁੰਦਾ ਸੀ ਵੀ ਕੋਈ ਇਹੋ ਜਿਹੀ ਗੱਲਬਾਤ ਨਾ ਕਰਦੇ ਜਿਹੜਾ ਕੋਈ ਜੇਲ੍ਹ 'ਚ ਜਾਣ ਵਾਲਾ ਕੰਮ ਹੋ ਜੇ, ਕਿਸੇ ਨੂੰ ਮਾਰ ਮੂਰ ਨਾ ਦੇਵੇ, ਬੇਅਦਬੀ ਕਰਨ ਵਾਲੇ ਨੂੰ।
ਹੂੰ। ਤੇ ਟਾਵਰ ਤੋਂ ਲਾਹੁਣ ਦੀ ਵੀ ਕੋਸ਼ਿਸ਼ ਕੀਤੀ ਗਈ ਉਹਨੂੰ, ਜਦੋਂ ਜਿਸ ਹਿਸਾਬ ਦੇ ਨਾਲ ਉਹ ਉਹ ਸੰਘਰਸ਼ ਕਰ ਰਹੇ ਸੀ, ਮੁਸ਼ਕਲਾਂ ਆਈਆਂ ਉਹਨਾਂ ਨੂੰ ਸੰਘਰਸ਼ ਕਰਨ ਦੇ ਵਿੱਚ ਵੀ?
ਬੇਟੇ ਬਹੁਤ ਜ਼ਿਆਦਾ ਇਹਨੂੰ ਡਰਾਬੇ ਵੀ ਆਏ, ਲਾਲਚ ਵੀ ਬਹੁਤ ਆਏ।
ਜੀ।
ਹਾਂ, ਬਹੁਤ ਲਾਲਚ ਆਏ ਵੱਡੇ ਵੱਡੇ, ਉਹਨੇ ਕੋਈ ਕਿਸੇ ਦਾ ਨਹੀਂ ਕੁਛ ਮੰਨਿਆ ਹੈਗਾ।
ਜੀ।
ਉਹ ਕਹਿੰਦਾ ਮੇਰੇ ਕਹਿੰਦਾ ਉਹ ਤਾਂ ਕਹਿੰਦਾ ਸੀ ਪੁੱਤ, ਕਹਿੰਦਾ ਸਾਰੇ ਪਰਿਵਾਰ ਨੂੰ ਮਾਰ ਦੋ, ਵੀ ਮੈਂ ਨਹੀਂ ਉਤਰਦਾ ਹੈਗਾ। ਬੇਟੇ ਬਹੁਤ ਇਹ ਜ਼ੁਲਮ ਨਹੀਂ ਚੱਲਦਾ, ਜ਼ੁਲਮ ਤਾਂ ਪੁੱਤ ਆਪਦੀ ਅੱਖੀਂ ਦੇਖ ਕੇ ਇਹਨੇ ਕੋਈ ਨਹੀਂ ਚੱਲਿਆ, ਇਹਨੇ ਸਭ ਦੇ ਕੁੱਟ ਕਟਾਪੇ ਕਰੇ ਨੇ ਪੁੱਤਰ, ਮੈਂ ਅੱਜ ਦੱਸ ਰਹੀ ਹਾਂ ਬੇਟੇ।
ਜੀ। ਬਿਲਕੁਲ। ਤੁਹਾਡੇ ਨਾਲ ਜ਼ਿਕਰ ਕਰਦੇ ਸੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਵੀ ਇੰਨੀਆਂ ਬੇਅਦਬੀਆਂ ਹੋ।
ਹਾਂ ਬੇਟੇ, ਮੇਰੇ ਨਾਲ ਤਾਂ ਪੰਜ ਛੇ ਸਾਲ ਦੇ ਕਰਦੇ ਤੇ ਪੁੱਤ ਮੇਰੇ ਕੋਲੇ।
ਜੀ।
ਮੈਂ ਪੁੱਤ ਦੇਖ ਅਸੀਂ ਗਰੀਬ ਬੰਦੇ ਆ ਪੁੱਤ, ਦੇਖ ਐਡੇ ਤਾਂ ਅਸੀਂ ਤਨਾਟ ਆਏ ਨਹੀਂ ਪੁੱਤ ਵੀ ਅਸੀਂ ਸਰਕਾਰਾਂ ਨਾਲ ਜਾਂ ਕਿਸੇ ਹੋਰ ਨਾਲ ਮੱਥਾ ਲਾ ਲਈਏ। ਮੇਰੇ ਕਹਿਣ ਦੀ ਗੱਲ ਹੈ ਤਾਂ ਉਹ ਤਾਂ ਬੱਬਰ ਸ਼ੇਰ ਲਾਈ ਬੈਠਾ ਹੈ।
ਬਿਲਕੁਲ। ਲਾਈਵ ਹੈ।
ਉਹ ਤਾਂ ਮੈਨੂੰ ਕਹਿੰਦਾ, ਮੈਂ ਕਹਿੰਦੀ ਪੁੱਤ ਵੀ ਤੂੰ ਆਪਾਂ ਕੀ ਕਰ ਸਕਦੇ ਆ। ਮੈਨੂੰ ਆ ਕੇ ਕਹਿੰਦਾ ਮਾਂ ਫਲਾਣੇ ਥਾਂ ਬੇਅਦਬੀ ਹੋ ਗਈ, ਇੱਥੇ ਬੇਅਦਬੀ ਹੋ ਗਈ। ਮੈਂ ਕਹਿੰਦੀ ਪੁੱਤਰ ਆਪਾਂ ਕੀ ਕਰ ਸਕਦੇ ਆ ਗੁਰਜੀਤ, ਆਪਾਂ ਕੁਛ ਨਹੀਂ ਪੁੱਤ ਕਰ ਸਕਦੇ। ਮੈਨੂੰ ਡਰ ਲੱਗਦਾ ਹੁੰਦਾ ਸੀ ਵੀ ਕੋਈ ਇਹੋ ਜਿਹੀ ਗੱਲਬਾਤ ਨਾ ਕਰਦੇ ਜਿਹੜਾ ਕੋਈ ਜੇਲ੍ਹ 'ਚ ਜਾਣ ਵਾਲਾ ਕੰਮ ਹੋ ਜੇ, ਕਿਸੇ ਨੂੰ ਮਾਰ ਮੂਰ ਨਾ ਦੇਵੇ ਬੇਅਦਬੀ ਕਰਨ ਵਾਲੇ ਨੂੰ।
ਹੂੰ। ਤੇ ਟਾਵਰ ਤੋਂ ਲਾਹੁਣ ਦੀ ਵੀ ਕੋਸ਼ਿਸ਼ ਕੀਤੀ ਗਈ ਉਹਨੂੰ, ਜਦੋਂ ਜਿਸ ਹਿਸਾਬ ਦੇ ਨਾਲ ਉਹ ਉਹ ਸੰਘਰਸ਼ ਕਰ ਰਹੇ ਸੀ, ਮੁਸ਼ਕਲਾਂ ਆਈਆਂ ਉਹਨਾਂ ਨੂੰ ਸੰਘਰਸ਼ ਕਰਨ ਦੇ ਵਿੱਚ ਵੀ?
ਬੇਟੇ ਬਹੁਤ ਜ਼ਿਆਦਾ ਇਹਨੂੰ ਡਰਾਬੇ ਵੀ ਆਏ, ਲਾਲਚ ਵੀ ਬਹੁਤ ਆਏ।
ਜੀ।
ਹਾਂ, ਬਹੁਤ ਲਾਲਚ ਆਏ ਵੱਡੇ ਵੱਡੇ। ਉਹਨੇ ਕੋਈ ਕਿਸੇ ਦਾ ਨਹੀਂ ਕੁਛ ਮੰਨਿਆ ਹੈਗਾ।
ਜੀ।
ਉਹ ਕਹਿੰਦਾ ਮੇਰੇ ਕਹਿੰਦਾ ਉਹ ਤਾਂ ਕਹਿੰਦਾ ਸੀ ਪੁੱਤ, ਕਹਿੰਦਾ ਸਾਰੇ ਪਰਿਵਾਰ ਨੂੰ ਮਾਰ ਦੋ, ਵੀ ਮੈਂ ਨਹੀਂ ਉਤਰਦਾ ਹੈਗਾ।
ਜੀ।
ਮੈਂ ਬਥੇਰਾ ਕਹਿੰਦੀ ਪੁੱਤ, ਮੈਂ ਬਹੁਤ ਰੋਂਦੀ ਚਾਰ ਪੰਜ ਮਹੀਨੇ ਦਾ ਪੁੱਤ, ਮੈਂ ਦਿਨ ਰਾਤ ਰੋਂਦੀ ਰਹਿੰਦੀ ਸੀ ਪੁੱਤ, ਦਿਨ ਰਾਤ ਦੱਬ ਦੱਬ ਕੇ ਮੈਂ ਰੋਂਦੀ ਰਹਿੰਦੀ ਪੁੱਤ, ਮੇਰਾ ਜੀ ਨਹੀਂ।
ਜੀ। ਤੁਸੀਂ ਕਹਿੰਦੇ ਸੀ ਵੀ ਪਰਿਵਾਰ ਵੱਲ ਵੀ ਦੇਖ।
ਹਾਂ, ਮੈਂ ਪੁੱਤ ਮੈਂ ਬਥੇਰਾ ਮੈਂ ਕਹਿੰਦੀ ਪੁੱਤ ਮੈਂ ਮਰ ਜੂੰਗੀ। ਮੈਨੂੰ ਕਹਿੰਦਾ ਮਰ ਜਾ, ਜੇ ਤੈਨੂੰ ਆਊਗੀ ਤੇਰੀ ਮਰੀ ਤੋਂ ਮੈਂ ਆ ਜਾਊਂਗਾ, ਮੈਂ ਉਤਰਦਾ ਨਹੀਂ। ਵੀ ਮਰ ਜਾ, ਮੇਰੇ ਕੋਲ ਨਹੀਂ ਮਰ ਜਾ।
ਜੀ।
ਜੇ ਤੂੰ ਮ- ਬੱਬਰ ਸ਼ੇਰ ਦੀ ਮਾਂ ਹੈ ਤਾਂ ਚੜ੍ਹਦੀ ਚ ਕਲਾ ਚ ਰਹੇਂਗੀ, ਜੇ ਤੂੰ ਮੇਰੀ ਮਾਂ ਨਹੀਂ ਤਾਂ ਰੋਂਦੀ ਫਿਰ ਫੇਰੀ ਜਾਂ ਰੋਂਦੀ। ਆਹ ਗੱਲ ਕਹਿੰਦਾ ਸੀ ਬੇਟੇ ਮੈਨੂੰ। ਹਾਂ, ਹੁਣ ਬਾਜਾਂ ਵਾਲੇ ਨੇ ਮੈਨੂੰ ਵੀ ਸ਼ਕਤੀ ਦੇਤੀ ਆ। ਮੇਰੇ ਸ਼ੇਰ ਪੁੱਤ ਮੇਰੇ ਸਾਰੇ ਨਾਲ ਰਲ ਗਏ ਮੇਰੇ
ਬਿਲਕੁਲ ਜੀ, ਸੰਦੀਪ ਸਿੰਘ ਸੰਨੀ ਦੇ ਬ੍ਰਦਰ ਵੀ
ਆ
ਬੱਚੇ,
ਪਹੁੰਚੇ ਨੇ।
ਦੇਖ ਇੱਧਰ ਦੇਖ।
ਮੇਰੇ ਪੁੱਤਰ। ਤਾਂ ਹੀ ਤਾਂ ਮੈਂ ਕਹਿੰਦੀ ਆ ਮੈਨੂੰ ਹੌਸਲਾ ਹੋ ਗਿਆ ਹੁਣ ਬਹੁਤ ਜ਼ਿਆਦਾ, ਹੁਣ ਮੈਨੂੰ ਕੋਈ ਸੋਚ ਨਹੀਂ ਹੈਗੀ।
ਜੀ। ਜੀ, ਕੌਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹੁਣ ਬਾਜਾਂ ਵਾਲੇ ਕੌਣ ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਬੇਟੇ, ਬਾਰਾਂ ਤਰੀਕ ਨੂੰ ਵੀ ਮੈਂ ਹੱਥ ਜੋੜ ਕੇ ਪੁੱਤਰ ਬੇਨਤੀ ਕਰਦੀ ਹਾਂ ਵੀ ਵੱਧ ਤੋਂ ਵੱਧ ਇਕੱਠ ਲੈ ਕੇ ਆਓ, ਵੱਧ ਤੋਂ ਵੱਧ ਇਕੱਠ ਲੈ ਕੇ ਵੀ ਮੈਨੂੰ ਪੂਰੀ ਉਮੀਦ ਹੈ ਵੀ ਬਾਰਾਂ ਤਰੀਕ ਨੂੰ ਤਾਂ ਇਹਨੂੰ ਮੇਰੇ ਬੇਟੇ ਨੂੰ ਲਾਹ ਲਓ ਸੰਗਤ ਜੀ।
ਉਹ ਦੇਖ ਕੇ ਗਿਆ
ਜੀ।
ਸੰਗਤ ਨੂੰ ਮੇਰੀ ਇਹੀ ਬਸ ਮੇਰੀ ਅਪੀਲ ਹੈ।
ਮੱਲ।
ਜੀ, ਬਹੁਤ ਧੰਨਵਾਦ ਜੀ।
ਹਾਂ।
ਸੋ ਇਸ ਵਕਤ ਸਮਾਂ ਇਜਾਜ਼ਤ ਨਹੀਂ ਦਿੰਦਿਆਂ।
ਇਹ ਬੀਬੀਆਂ ਆਪਣੀਆਂ ਕੀ ਲੱਗਦੀਆਂ ਨੇ?
ਤੁਸੀਂ ਦੇਖ ਸਕਦੇ ਹੋ ਜਿੱਥੇ ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਚੜੇ ਨੇ, ਰਾਮ ਸਿੰਘ ਰਾਣਾ ਜੀ ਪਹੁੰਚੇ ਨੇ ਕਾਫਲਾ ਲੈ ਕੇ, ਉੱਥੇ ਬਾਰਾਂ ਤਰੀਕ ਨੂੰ ਵੀ ਪਹੁੰਚਣ ਦੀ ਅਪੀਲ ਕਰ ਰਹੇ ਨੇ। ਮਾਤਾ ਵੱਲੋਂ ਵੀ ਅਪੀਲ ਹੈ ਕਿ ਬਾਰਾਂ ਤਰੀਕ ਨੂੰ ਪਹੁੰਚ ਕੇ ਇੱਥੇ ਇੱਕ ਵੱਡਾ ਆਪਾਂ ਐਲਾਨ ਕਰੀਏ ਵੀ ਇਹ ਜਾਂ ਤਾਂ ਕਾਨੂੰਨ ਬਣੇ ਤੇ ਜਾਂ ਫਿਰ ਹਾਈਵੇ ਵਗੈਰਾ ਜਾਮ ਕਰਨ ਦਾ ਜਿਹੜਾ ਐਲਾਨ ਵੀ ਉਹ ਕੀਤਾ ਗਿਆ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਧੰਨਵਾਦ।